ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਸੇਵਕ ਦੀ ਦੁਕਾਨ ਤੇ ਤੀਜਾ ਦਿਨ ਆ ਵੀ ਅੱਜ ਤਾਂ 100% ਹੈਗੇ ਆ ਚਾਂਸ ਵੀ ਮਸ਼ੀਨ ਅੱਜ ਚੱਲ ਜੂਗੀ। ਬਾਕੀ ਬਾਪੂ ਕਰਤਾਰ ਵਾਲਾ ਆਪਣੇ ਕੋਲ ਪਹੁੰਚ ਗਿਆ ਮਸ਼ੀਨ ਲੈ ਕੇ।
ਸਾਰਿਆਂ ਨੂੰ।
ਹੈਂ, ਹੋਰ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਪਹੁੰਚ ਗਿਆ?
ਹਾਂਜੀ ਹਾਂਜੀ, ਪਹੁੰਚ ਗਏ।
ਹੁਣ ਸਮਾਨ ਸਮੂਨ ਕਮੀ ਪੇਸ਼ੀ ਆਇਆ ਤਾਂ ਨਹੀਂ ਕੋਈ?
ਨਾ, ਕਮੀ ਪੇਸ਼ੀ ਕੋਈ ਨਹੀਂ ਆ ਸੀਗਾ, ਤਾਰਾਂ ਤੂਰਾਂ ਬਦਲੀ ਕਰਤੀਆਂ।
ਅੱਛਾ, ਮੈਂ ਉਹ ਇਲੈਕਟ੍ਰੀਸ਼ਨ ਵੀ ਆ ਗਿਆ।
ਬਸ ਹੁਣ ਠੀਕ ਆ, ਓਕੇ ਆ ਕੰਮ। ਇਲੈਕਟ੍ਰੀਸ਼ਨ ਕਰਾਓ ਭਾਈ ਕੰਮ ਕੁਮ ਜਿਹੜਾ ਆਪਣਾ ਹੈਗਾ।
ਇਹਦੇ ਲਾਈਟਾਂ ਲੂਟਾਂ ਇਹਦੀਆਂ ਦਿਖਾ ਲਓ ਹਨਾ, ਵੀ ਜਿਹੜੀਆਂ ਲਾਈਟਾਂ ਲੂਟਾਂ ਕਰਾਉਣੇ ਵਾਲੀਆਂ ਇਹਦੀਆਂ ਉਹ ਕਰਾ ਲਓ। ਬਾਕੀ ਅੱਜ ਬਾਪੂ ਵਾਲੀ ਮਸ਼ੀਨ ਤੇ ਵੀ ਲੋਗੋ ਲਾਤਾ NINDER RATTON ਦਾ। ਹੈ ਬਾਪੂ, ਬਣ ਗਈ ਗੱਲਬਾਤ ਕਿ ਨਹੀਂ?
ਹਾਂ ਹਾਂ,
ਇਹਦੇ ਪਤਾ ਐ ਸੈੱਟ ਬਹੁਤ ਆ ਗਿਆ ਨਾ, ਐ ਲੱਗਿਆ ਜਿਵੇਂ ਵੀ ਕੰਪਨੀ ਕਨੀ ਦੇ ਕੋਈ ਸਟicker ਲਾਇਆ ਹੁੰਦਾ ਹਨਾ।
ਉਹ ਖਾਲੀ ਜਗ੍ਹਾ ਸਾਰੀ ਭਰ ਗਈ ਵਿੱਚੋਂ। ਹੈਂ,
<laughs> ਸਹੀ ਗੱਲ ਆ, ਨਾਲੇ ਉਹ ਵੀ ਫੋਟੋ ਵੀ ਕਰਤਾਰ ਦੀ ਉਹ ਵਿੱਚ।
ਨਾਲੇ ਡਿਜ਼ਾਈਨ ਬਣ ਗਿਆ,
ਹਾਂ ਦੇਖ ਲੈ, ਨਹੀਂ ਐਂ ਪਤਾ ਜਿਹਾ ਨੀ ਲੱਗਦਾ ਹਨਾ।
ਕੁਦਰਤੀ ਉਹ ਬਣ ਗਿਆ, ਇਹਦੇ ਨਾਲ ਜੁੜ ਗਿਆ।
ਹਾਂ, ਹੋਰ ਬਾਪੂ?
ਠੀਕ ਹੈ ਜੀ, ਠੀਕ ਹੈ, ਵਧੀਆ।
ਬੋਰੀ ਬਿਸਤਰਾ ਵੀ ਸੀਪਾਂ 'ਚ ਕਰ ਲਿਆ ਸਾਰਾ ਹੀ ਇਕੱਠਾ।
ਹਾਂ ਹਾਂ ਹਾਂ।
ਠੀਕ ਆ ਠੀਕ ਆ, ਜਾਂ ਵਧੀਆ ਇੱਥੇ ਨਾਲੇ ਮੈਂ ਉੱਪਰ ਚੱਕ ਥੱਲੇ ਹੀ ਹੋਈ ਜਾਂਦੀ ਹੈ ਨਾ।
ਨਾ ਨਾ, ਵਧੀਆ ਨਾ, ਇੱਥੋਂ ਕੋਈ ਡੇਗਣ ਨੂੰ ਮਗਰ ਰੱਸੀਆਂ ਰੁੱਸੀਆਂ ਪਾ ਦੀਆਂ ਇਹਨਾਂ ਨੇ।
ਠੀਕ ਆ ਠੀਕ ਆ, ਚੱਲ ਤੁਰਦੇ ਆ ਅੱਜ।
ਹਾਂ, ਹੋਰ ਹੋਰ।
ਬਸ ਹੁਣ ਮਾੜਾ ਮੋਟਾ ਆ ਤੇਰੇ ਕਿੰਗ ਪਿੰਨਾਂ ਖੋਲੀਆਂ ਦੀਆਂ।
ਹਾਂ ਬਾਈ, ਕਿੰਗ ਪਿੰਨਾਂ ਦੇ ਬੈਰਿੰਗ ਪੈ ਨੇ, ਬੈਰਿੰਗ ਟੁੱਟ ਗਏ ਸੀਗੇ।
ਠੀਕ ਆ ਠੀਕ ਠੀਕ ਆ ਠੀਕ ਆ, ਚੱਲ ਫਿਰ ਚੱਲਦੇ ਆ ਬਾਪੂ, ਫਿਰ ਨਿਕਲਦੇ ਆ ਅੱਜ।
ਹਾਂ ਹਾਂ ਹਾਂ, ਚਲੋ, ਕਰੋ ਕਰੋ ਤਿਆਰੀ।
ਇਹ ਵੀ ਰਾਤ ਦੇ ਆਏ ਪਏ ਆ ਬਾਈ, ਇਹ ਤਾਂ ਕੱਲ ਪਹੁੰਚ ਗਏ ਤੇ। ਬਾਕੀ ਬਾਈ ਆਪਣਾ ਹਨਾ ਇੱਧਰ ਇੱਕ ਰਿਪੇਅਰ ਕਰਦੇ ਸਮੇਂ ਨਾ ਬਾਈ ਨੇ ਇੱਕ ਨੇ ਵਿਚਾਰੇ ਨੇ ਬਹੁਤ ਮੈਨੂੰ ਆਹ ਵੀਰ ਨੇ ਜ਼ੋਰ ਲਾਇਆ ਇੱਧਰ। ਹੋਰ ਬਾਈ ਕੀ ਹਾਲ ਚਾਲ ਆ? ਇਹ ਬਾਈ ਸਰਦਾਰ ਆ ਨਾ ਜਿਹੜਾ, ਇਹ ਵੀਰ ਦੇ ਹੈਂਡੀਕੈਪਟ ਲੱਤ ਤੋਂ, ਇਹਨੇ ਵਿਚਾਰੇ ਨੇ ਨਾ ਰਿਪੇਅਰ ਜਦ ਬਾਈ ਕਰਦੇ ਤੇ ਹਨਾ ਬੰਦੇ ਮਿਲਦੇ ਨਹੀਂ ਤੇ ਵੀ ਮੈਂ ਇੱਕ ਵੀਡੀਓ ਪਾਈ ਤੀ ਯਾਰ ਵੀ ਮਸ਼ੀਨ 'ਤੇ ਸਟਾਫ ਦੀ ਲੋੜ ਆ ਹਨਾ, ਤਾਂ ਇਹ ਬਾਈ ਨੇ ਬਾਈ ਪਹਿਲਾਂ ਗੱਲ ਕਰੀ ਹੋਈ ਤੀ ਮਸ਼ੀਨ ਤੇ, ਗੱਲ ਕਰੀ ਹੋਈ ਤੇ ਫੇਰ ਵੀ ਮੈਨੂੰ ਇੰਨਾ ਜ਼ੋਰ ਲਾਇਆ ਇਹਨੇ, ਕਹਿੰਦਾ ਵੀਰੇ ਮੈਂ ਰਿਪੇਅਰ ਕਰਾ ਕੇ ਜਾਂਦਾ ਤੇਰੇ ਕੋਲ।
ਹਾਂ ਵੀਰੇ, ਗੱਲ ਕਰੀ ਹੋਈ।
ਬਾਈ ਦਿਖਾਈ ਵੀਰੇ ਲੱਤ ਦਿਖਾਈ ਮਾੜੀ ਜੀ। ਆਹ ਦੇਖੋ ਬਾਈ ਦੇ ਪਲਾਸਟਿਕ ਦੀ ਲੱਤ ਲੱਗੀ ਹੋਈ ਆ ਨਾ ਵੀ ਇਹ ਬਾਈ ਬਹੁਤ ਜਿਗਰੇ ਵਾਲੀ ਦਿਲ ਆ ਜਿਹੜਾ। ਇੱਧਰ ਨੂੰ ਹੋਈ ਬਾਈ ਮਾੜਾ ਕੋਲ ਨੂੰ। ਕਿਹੜਾ ਪਿੰਡ ਆ ਵੀਰ ਦਾ?
ਮੇਰਾ ਪਿੰਡ ਵੀਰੇ ਰਹਿਮਤ ਮਾਜਰੀ।
ਰਹਿਮਤ ਮਾਜਰਾ।
ਹਾਂਜੀ, ਮਾਜਰੀ ਜੀ।
ਰਹਿਮਤ ਮਾਜਰੀ, ਠੀਕ ਆ, ਇੱਥੇ ਲਾਗੇ ਹੀ ਆ ਕਿਤੇ।
ਹਾਂਜੀ। ਹਾਂ, ਇਹ ਤੋਂ 3 ਕਿਲੋਮੀਟਰ ਤੇ ਆ।
ਠੀਕ ਆ, ਇੱਧਰ ਨੂੰ ਸਪੈਸ਼ਲ ਆਏ ਕਿ ਵੀ ਕਿਤੇ ਕੰਮੇ ਆਏ ਤੇ?
ਵੀਰੇ ਆਪ ਮੈਂ ਸਪੈਸ਼ਲ ਤੁਹਾਡੇ ਕਰਕੇ ਆਇਆ।
ਅੱਛਾ
ਕੱਲ੍ਹ ਪਰਸੋਂ ਦਾ ਤਕਾ ਰਿਹਾ, ਮੈਂ ਕਿਹਾ ਬਾਈ ਨੂੰ ਮਿਲਣਾ, ਬਾਈ ਨੂੰ ਮਿਲਣਾ।
ਅੱਛਾ, ਨਹੀਂ ਮੈਂ ਵਧੀਆ ਘਰ ਨੂੰ ਚੱਲ ਜਾਂਦਾ ਤਾਂ ਕਰਕੇ ਮੈਂ ਤੈਨੂੰ ਆਹੀਂ ਕਹਿੰਦਾ ਫੋਨ ਕਰਕੇ ਆਈ ਮੈਨੂੰ।
ਹਾਂ, ਮੈਂ ਸਵੇਰੇ ਤਾਂ ਹੀ ਤੁਹਾਨੂੰ ਮੈਸੇਜ ਕੀਤਾ ਸੀ।
ਠੀਕ ਆ, ਹੋਰ ਵੀਰੇ ਵਧੀਆ?
ਐਨ ਵਧੀਆ ਵੀਰੇ।
ਬਾਕੀ ਅੱਜ ਬਾਈ ਹੁਣੀ ਇੱਥੇ ਰਾਮ ਜੀ ਸੇਵਕ ਦੀ ਵਰਕਸ਼ਾਪ 'ਤੇ ਪਹੁੰਚੇ ਆ। ਹੁਣ ਬਾਈ ਕਿ ਸੱਟ ਲੱਗੀ ਕਿੱਕਣ ਦੀ ਸੱਚੋਂ ਇਹ?
ਇਹ ਐਮਪੀ ਚ ਵੀਰੇ ਮਸ਼ੀਨ ਦੀ ਆਪਣੇ ਟੈਂਕ ਦੇ ਵਿੱਚ ਸੋਇਆਬੀਨ ਜਾਮ ਹੋ ਗਈ ਸੀਗੀ,
ਕਿੱਦਾਂ?
ਅੱਛਾ, ਜਿਵੇਂ ਮੰਨ ਲਾ ਆਪਾਂ ਮੋਟਰ ਨਿਕਲਦੀ ਨਹੀਂ ਕਈ ਵਾਰੀ।
ਮੈਂ ਇਕੱਲਾ ਸੀ। ਹਾਂਜੀ ਹਾਂ, ਮੈਂ ਇਕੱਲਾ ਹੀ ਸੀ, ਨਾ ਕੋਈ ਹੈਲਪਰ ਸੀ, ਨਾ ਕੋਈ ਹੋਰ ਬੰਦਾ ਸੀ।
ਵੀ ਲੀਵਰ ਵੀ ਨਹੀਂ ਕੱਟਣਾ ਦਾ ਕੱਟ ਹੋਇਆ।
ਲੀਵਰ ਮੈਂ ਫਲੈਟ ਕੱਟਤਾ, ਪੰਜਾਬੀ ਜੁੱਤੀ ਪਾਈ ਸੀ, ਉਹ ਖੋਲ ਕੇ ਸੀਟ ਥੱਲੇ ਰੱਖਤੀ।
ਹਾਂ।
ਕੁੜਤੇ ਪਜਾਮੇ ਦੇ ਪੱਲੇ ਬੰਨ ਲਏ ਵੀ ਪੱਲਾ ਨਾ ਫਸ ਜੇ ਵਿੱਚ।
ਵਿੱਚ ਵੜ ਗਿਆ ਟੈਂਕ ਦੇ। ਹਾਂ।
ਪਰਨਾ ਵੀ ਲਾਹਤਾ ਸਿਰ ਤੋਂ, ਉਦੋਂ ਮੋਨਾ ਸੀਗਾ ਵੀ ਕਿਤੇ ਪਰ ਆਪਣਾ ਕਈ ਵਾਰੀ ਲੀਵਰ ਘੁੰਮ ਜਾਂਦਾ ਫਲੈਟ।
ਹਾਂ। ਆਹੋ, ਪਤਾ ਨਹੀਂ ਲੱਗਦਾ ਮਾੜੇ ਟਾਈਮ ਦਾ।
ਹਾਂਜੀ ਹਾਂ, ਸਲੋ ਰੇਸ ਸੀ ਬਿਲਕੁਲ।
ਹਾਂ।
ਬਸ ਜਦੋਂ ਉੱਠਣ ਲੱਗਿਆ ਪਤਾ ਨਹੀਂ ਕੀ ਹੋਇਆ, ਪਤਾ ਹੀ ਨਹੀਂ ਲੱਗਿਆ, ਪਲੇਟਾਂ ਵੀ ਵਿੰਗੀਆਂ ਹੋ ਗਈਆਂ।
ਲੱਤ ਵਿੱਚੇ ਖਿੱਚ ਲਈ।
ਵਿੱਚ ਨਿਕਲ ਉੱਪਰ ਐਂਗਲ ਨੂੰ ਹੱਥ ਪਾ ਲਏ, ਫਿਰ ਮੈਂ 2.5 ਘੰਟੇ ਫਸਿਆ ਰਿਹਾ ਵਿੱਚ, ਆਪ ਨਟ ਬੋਲਟ ਖੋਲਿਆ।
ਬੰਦਾ ਕੋਈ ਨਹੀਂ ਆਇਆ ਕੋਲ?
ਨਾ ਵੀਰੇ, ਫਿਰ ਉਹ ਖੇਤ ਵਾਲਾ ਆਵਾਜ਼ ਮਾਰੀ ਮੈਂ, ਬੰਦਾ ਆ ਗਿਆ, ਫਿਰ ਮਸ਼ੀਨ ਵਾਲਾ ਬਈਆ ਆ ਗਿਆ ਉੱਪਰ, ਉਹਨੂੰ ਕਿਹਾ ਮੈਂ ਕਿਹਾ ਚਾਬੀ ਬਾਨੇ ਦੇ, ਆਪ ਹੀ ਨਟ ਬੋਲਟ ਖੋਲਿਆ, ਕਹਿ ਕਹਿ ਕੇ ਆਪ ਹੀ ਲੱਤ ਕਢਵਾਈ ਹੈ।
ਓਹੋ,
ਨਹੀਂ, ਇਕੱਲੇ ਸੀ ਤੁਸੀਂ ਕੋਲ ਉੱਥੇ ਮਸ਼ੀਨ?
ਕੱਲਾ ਸੀਗਾ ਵੀਰੇ।
ਓਏ ਹੋਏ।
ਵਾਹ ਜੀ ਵਾਹ, ਬਹੁਤ ਯਾਰ ਫਿਰ ਤਾਂ ਤਕਲੀਫ ਹੋਈ ਹੋਣੀ ਹੈ ਮੌਕੇ ਤੇ ਤਾਂ।
ਹਾਂਜੀ ਹਾਂ, ਬਾ ਹੁਣ ਮਹਾਰਾਜ ਆਪ ਹੀ ਹੱਥ ਦਿੰਦੇ ਆ ਤਾਂ।
ਬਸ ਸਹੀ ਗੱਲ ਆ। ਫਿਰ ਹੁਣ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੀਰੇ ਮਸ਼ੀਨ ਚਲਾਉਣ ਦੇ ਵਿੱਚ?
ਦਿੱਕਤ ਤਾਂ ਵੀਰੇ ਕੋਈ ਪ੍ਰੋਬਲਮ ਨਹੀਂ, ਮਸ਼ੀਨ 'ਚ ਤਾਂ ਕੋਈ ਪ੍ਰੋਬਲਮ ਨਹੀਂ।
ਹਾਂਜੀ, ਹੂੰ ਹੋਰ ਕੰਮਾਂ ਕਾਰਾਂ 'ਚ ਮਾੜੀ ਮੋਟੀ।
ਕੰਮਾਂ ਕਰਾਂ ਵੀ ਭੱਜਿਆ ਨੱਠ ਨਹੀਂ ਜਾਂਦਾ, ਵਜਨ ਨਹੀਂ ਜ਼ਿਆਦਾ ਚੱਕਿਆ ਜਾਂਦਾ, ਜਾਣੀ ਜਿੱਥੇ ਅੜ ਜੰਨੇ
ਹਾਂ।
ਚਲੋ ਆਇਆ ਵੀ ਮੇਰਾ ਪਤਾ ਕੀ ਹੈ ਵੀ ਸਭ ਤੋਂ ਬੜੀ ਗੱਲ ਤਾਂ ਵੀ ਚੱਲਦੇ ਫਿਰਦੇ ਆ ਹਨਾ, ਵੀ ਇੱਕ ਤਾਂ ਆਪਣੇ ਆ ਵੀ ਚਲੋ ਨਹੀਂ ਕੋਈ ਸਪੋਰਟ ਨਹੀਂ ਲੈਣੀ ਪੈਂਦੀ, ਕਿਸੇ ਦਾ ਸਹਾਰਾ ਨਹੀਂ ਲੈਣਾ ਪੈਂਦਾ ਹਨਾ, ਵੀ ਆਪਣੇ ਆਪ ਜੋਗਾ ਹੋ ਗਿਆ।
ਆ। ਹਾਂ ਵੀਰੇ, ਆਹ ਬਹੁਤ ਕਿਰਪਾ ਮਾਲਕ। ਹਾਂਜੀ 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 ਹਾਂ, ਬਹੁਤ ਵੱਡੀ ਗੱਲ। ਹਾਂਜੀ
ਠੀਕ ਆ, ਠੀਕ ਆ। ਹੁਣ ਬਾਈ ਬਾਹਰ ਨੂੰ ਜਾਉਂਗੇ ਫਿਰ?
ਹਾਂ ਵੀਰੇ, ਪੰਜਾਬ ਦਾ ਲਾ ਕੇ ਛੱਤੀਸਗੜ੍ਹ ਲੈ ਕੇ ਜਾਵਾਂਗੇ ਮਸ਼ੀਨ।
ਇਹ ਬਾਈ ਕੰਬਾਈਨਾਂ ਵਾਲਿਆਂ ਨੂੰ ਬਾਪੂ ਬੇਨਤੀ ਆ, ਇਹ ਤੁਸੀਂ ਮਾੜੀ ਬੈਲਟ ਦਾਣੇ ਵਾਲੀ ਤਾਰ ਲਓ।
ਹੂੰ ਹੂੰ ਹੂੰ
ਟੈਂਕ ਦੇ ਵਿੱਚ ਆਪਾਂ ਪੈ ਕੇ ਜਾਂਦੇ ਆ ਨਾ, ਬੈਲਟ ਕਦੇ ਵੀ ਲਾ ਕੇ ਜਾਣੀ ਚਾਹੀਦੀ ਹੈ। ਪਤਾ ਕੁਝ ਨਹੀਂ ਬਾਈ, ਰਬੜ ਆ, ਗਰਮ ਹੋ।
ਨਾ ਵੀਰੇ ਨਾ, ਫਲੈਟ ਲਾਹੋ, ਬੈਲਟਾਂ ਲਾਹੋ ਟੈਂਕ ਵਾਲੀ, ਇਹ ਜ਼ਰੂਰੀ ਆ।
ਹਾਂ ਯਾਰ, ਵਿੱਚ ਬੰਦੇ ਪਏ ਆ ਨਾ ਟੈਂਕ ਦੇ, ਸਮਾਨ ਬੈਟਾਂ ਜ਼ਿਆਦਾ ਟੈਂਕ ਦੇ ਵਿੱਚ ਪੈਂਦੇ ਆ, ਵਸੀਪਾਂ ਦੇ ਤਾਂ ਪੈਂਦੇ ਹੀ ਨਹੀਂ ਕੋਈ।
ਹਾਂਜੀ ਹਾਂ, ਟੈਂਕ ਦੇ ਵਿੱਚ ਹੀ ਹੁੰਦਾ ਜੀ। ਹਾਂ ਜੀ,
ਤੇ ਬਾਈ ਨੇ ਆਪਣੀ ਹੱਡ ਬੀਤੀ ਦੱਸੀ ਆ ਨਾ ਵੀ ਲੱਤ ਆ ਜਿਹੜੀ ਬਰਮ ਦੇ ਵਿੱਚ ਆ ਗਈ ਦਾਣੇ ਵਾਲੇ ਦੇ।
ਹੂੰ। ਇਹ ਦੇਖੇ ਤੇ ਪਤਾ ਲੱਗਦਾ ਬਾਈ, ਐਂ ਦੱਸੇ ਤੇ।
ਬਾਈ ਬਾਪੂ ਇਹਦਾ ਆਪਾਂ ਕੁਝ ਵੀ ਨਹੀਂ ਹਜੇ, ਇਹਦਾ ਕਈ ਜਗ੍ਹਾ ਹੋਇਆ ਇਹ ਕੰਮ, ਬਾਈ ਵਾਲਾ ਕੰਮ।
ਹੂੰ। ਅੱਛਾ ਜੀ।
ਹਾਂਜੀ, ਇਹ ਬਹੁਤ ਜਗ੍ਹਾ ਕੰਮ ਹੋਇਆ ਹੈ। ਆਪਣੇ ਇੱਥੇ ਲਾਗੇ ਇੱਕ ਕੀੜੀ ਬਸੀ ਮੁੰਡਾ ਪਿਛਲੇ ਤੇ ਪਿਛਲੇ ਸਾਲ ਉਹਦੇ ਨਾਲ ਹੋਇਆ ਤਾ ਇਹ ਕੰਮ।
ਪਰ ਹੌਸਲਾ ਮਹਾਰਾਜ ਆਪੀ ਦੇਣੇ ਵਾਲੇ ਨੇ, ਆਪੀ ਕਰਾਉਂਦੇ ਨੇ।
ਬਾਈ ਮਾਲਕ ਦੇ ਉਹਨੇ ਆਪਣੇ ਜਿੱਥੇ ਰੱਖਣੇ ਆ। ਹੁਣ ਮੇਰੇ ਮੈਂ ਕਹਿੰਦਾ ਅੱਖ 'ਚ ਸੱਟ ਲੱਗੀ ਦੀ ਜ਼ਿਆਦਾ ਆ, ਮੈਨੂੰ ਐਂ ਲੱਗਦਾ ਵੀ ਮੇਰੀ ਸੱਟ ਲੱਗੀ ਇਕੱਲੇ ਦੇ ਹਨਾ।
ਹਾਂ ਸਹੀ ਗੱਲ ਹੈ।
ਬਾਈ ਜੇ ਚੰਡੀਗੜ੍ਹ PGI ਜਾਂਦੇ ਤੇ ਮੈਂ ਕਹਿੰਦਾ ਵੀ ਪਤਾ ਹੀ ਨਹੀਂ ਤਾਂ ਉੱਥੇ ਕਿੰਨਾ ਕੁ ਜੰਮਦੇ ਨਿਆਣਿਆਂ ਦੀ ਨਿਗਾਹ ਨਹੀਂ ਦੱਸ।
ਮੈਨੂੰ ਕਹਿੰਦੇ ਹੁੰਦੇ ਸੀਗੇ ਹੁਣ ਤਾਂ ਤੂੰ ਗਾਲਿਆ ਗਾ, ਐ ਹੋ ਗਿਆ, ਬਾਹ ਹੋ ਗਿਆ, ਪਰ ਆਪਾਂ ਹੌਸਲਾ ਨਹੀਂ ਛੱਡਿਆ ਵੀਰੇ।
ਨਹੀਂ ਨਹੀਂ ਬਾਈ, ਤੇਰੀ ਮੈਂ ਕਹਿੰਦਾ ਵੀ ਤੇਰੀ ਮਿਹਨਤ ਨੂੰ ਸਲਾਮ ਆ ਵੀਰੇ।
ਮੈਂ ਵੀਰੇ ਬਿਨਾਂ ਲੱਤ ਤੋਂ ਵੀ ਮਸ਼ੀਨ ਤੇ ਸੀਜ਼ਨ ਲਾਉਂਦਾ ਰਿਹਾ।
ਹੂੰ ਹੂੰ।
ਮੈਂ ਜਿਹਦੇ ਨਾਲ ਜਾਂਦਾ ਹੁੰਦਾ ਤੇ ਇਹਨੂੰ ਕਹਿੰਦਾ ਵੀ ਦੋ ਗੇੜੇ ਦੇ ਦਿਓ ਖੇਤ ਉੱਪਰ ਦੀ, ਮੈਂ ਜਾਣਾ ਮੇਰਾ ਕੰਮ ਜਾਣਾ।
ਬਸ ਦੇ ਦੋ ਬਸ ਇਹ ਬਿਨਾਂ ਲੱਗੇ ਤੇ ਵੀ।
ਹਾਂ ਜੀ ਹਾਂ,
ਹੁਣ ਜਿਵੇਂ ਵੀਰੇ ਬ੍ਰੇਕਾਂ ਵਾਲੀ ਤੇ ਤੇਰੇ ਕਲੱਚ ਵਾਲੀ ਸਾਈਡ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੇ?
ਇਹ ਕਲੱਚ ਵਾਲੀ ਹੈ ਜੀ। ਕੋਈ ਪੁੱਛ ਲਓ, ਇਹਨਾਂ ਦੇ ਨਾਲ ਹੀ ਰਹਿਣਾ।
ਅੱਛਾ, ਆਹ ਵੀਰ ਦੀ ਮਸ਼ੀਨ ਚਲਾਉਂਦਾ ਹੈ।
ਹਾਂਜੀ ਹਾਂ, ਕੋਈ ਜੱਜਮੈਂਟ ਵੀ ਨਹੀਂ ਕਰ ਸਕਦਾ।
ਠੀਕ, ਇਹਨਾਂ ਕੋਲੇ ਪੱਕੇ।
ਨਹੀਂ ਪਤਾ ਲੱਗਦਾ।
ਹਾਂਜੀ ਹਾਂ
ਹੂੰ।
ਨਹੀਂ ਬਈ ਪਤਾ ਨੀ ਲੱਗਦਾ ਤੇ ਦੱਸੇ ਤੇ ਪਤਾ ਲੱਗਿਆ।
ਹਾਂ ਜੀ ਹਾਂ,
ਹੂੰ।
ਹਾਂ ਉਹ ਤਾਂ ਗੱਲ ਆ।
ਨਾ ਨਾ।
ਟਰਾਲਾ ਬੈਕ ਲਾਉਣਾ ਜਾਂ ਕਟਰ ਪਾਉਣਾ ਕੁਛ ਵੀ ਆ, ਮੈਂ ਇਕੱਲਾ ਹੀ ਹੁੰਦਾ ਜਾਂ ਇੱਕ ਨਾਲ ਹੈਲਪਰ।
ਨਹੀਂ ਬਾਈ ਤਾਂ ਪਤਾ ਕੀ ਆ
ਕੋਈ ਦਿੱਕਤ ਨਹੀਂ ਆਉਂਦੀ ਹੈਗੀ ਜਦੋਂ ਵੀਰਾ ਚਲਾਉਂਦਾ ਨਾ, ਓਨੀ ਮਸ਼ੀਨ ਕੋਈ ਇਹਦੇ ਬਰਾਬਰ ਸਹੀ ਸਲਾਮਤ ਬੰਦਾ ਨਹੀਂ ਚਲਾ ਸਕਦਾ ਹੈਗਾ।
ਜੀ, ਤੁਸੀਂ ਵੀਰੇ ਮਾੜਾ ਜਿਹਾ ਖਿਆਲ ਰੱਖਿਆ ਕਰੋ ਇਹਦਾ ਬਾਈ ਦਾ
ਇਹਦਾ
ਪੂਰਾ ਫੁੱਲ ਖਿਆਲ
ਹਨਾ।
ਬਹੁਤ ਖਿਆਲ ਰੱਖਦੇ ਆ ਵੀਰੇ,
ਰੱਖਦੇ ਆਂਗੇ, ਜਦੋਂ ਵੀ ਕੋਈ ਪ੍ਰੋਬਲਮ
ਹਾਂ ਪਤਾ ਕਿਆ ਹੈ,
ਇਹਦਾ ਬਹੁਤ ਖਿਆਲ।
ਆਉਂਦੀ ਆ ਵੀਰੇ ਨੂੰ ਅਸੀਂ ਕਹਿ ਦਿੰਦੇ ਆ ਵੀ ਤੂੰ ਵਿਹਲਾ ਬਹਿ ਜਾ।
ਹਾਂ, ਸਹੀ ਆ।
ਹਾਂ ਜੀ, ਆਏ ਨਹੀਂ ਕੋਈ ਵੀ ਕਦੇ।
ਜਦੋਂ ਵੀ ਕੋਈ ਦਿੱਕਤ ਆਉਂਦੀ ਹੈਗੀ
ਪਤਾ ਕਿਆ ਵੀਰੇ, ਮਿਲ ਜੁਲ ਕੇ ਨਾ ਚਲੋ ਜਿਹੜਾ ਵਕਤ ਦਾ ਉਹ ਜਿਹੋ ਜਿਹਾ ਆਉਣਾ ਤਾਂ ਆ ਲਿਆ, ਇਹਦੇ ਦੁੱਖ ਆਉਣਾ ਤਾਂ ਲੰਘ ਗਿਆ, ਸੰਕਟ ਟਲ ਗਿਆ।
ਹੁਣ ਸਾਨੂੰ ਇਕੱਠਿਆਂ ਨੂੰ ਬਾਈ 10 ਸਾਲ ਹੋ ਗਏ,
10 ਸਾਲ ਦੇ ਇਹਨਾਂ ਕੋਲੇ ਆ। ਇਹ
ਕਦੇ ਸਾਡਾ ਕੋਈ ਦੂਆ ਬੰਦਾ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਸਟਾਫ ਮੈਂਬਰ ਆ ਜਾਂ ਇਹਨਾਂ ਦਾ ਭਰਾ ਜਾਂ।
ਵੀ ਜਾਣਗੇ ਭਰਾ
ਇੰਨੇ ਇਹ ਕਿਹਨੂੰ ਨੇ ਇਹ ਕੰਮ ਹੋਏ ਨੂੰ ਕਿੰਨੇ ਕੁ ਸਾਲ ਹੋ ਗਏ?
ਇਹਨੂੰ ਵੀਰੇ ਹੋ ਗਏ 12-13 ਸਾਲ।
12-13 ਸਾਲ ਹੋ ਗਏ। ਪੁਰਾਣੀ ਹੋ ਗਈ ਸੱਟ।
ਹਾਂਜੀ ਹਾਂ,
ਠੀਕ ਆ, ਠੀਕ ਆ। ਫਿਰ ਬਾਈ ਹੱਡੀ ਜਿਹੜਾ ਅੱਜ ਮੰਨ ਲਓ ਗੋਡੇ ਕੋਲ ਤੇ ਹੱਡੀ ਗੋਡਾ ਜਾਂ ਕੱਢਦਾ ਤਾਂ ਬਾਹਰ?
ਇਹ ਜੁਆਇੰਟ ਕੱਢਿਆ ਹੋਇਆ ਵੀਰੇ।
ਜੋੜ ਆ ਬਈ ਇਹ।
ਅੱਛਾ, ਮਤਲਬ ਕ੍ਰਾਸ ਕੱਢਤਾ ਉਹ।
ਹਾਂਜੀ ਹਾਂ, ਇਹ ਕੱਢਿਆ ਹੋਇਆ, ਉਹ ਆਪਣਾ ਉਹਦੇ ਥੱਲੇ ਵਿੱਚ ਕੱਪੜਾ ਲਾ ਲੈਂਦਾ ਤੇ ਹਾਂ।
ਹੂੰ ਹੂੰ ਹੂੰ
ਨਹੀਂ ਵੀਰੇ, ਮੈਂ ਤਾਂ ਇੱਕ ਗੱਲ ਕਹਿੰਦਾ ਬਾਪੂ, ਦੇਖ ਲਾ ਹੈਂ, ਇੱਥੇ ਚੰਗੇ ਭਲੇ ਲੋਕ ਡਰਾਈਵਰਾਂ ਪਾਣੀ 20 ਯਾਰ।
ਹੁਣ ਹਾੜੀ ਦਾ ਸੀਜ਼ਨ ਮੈਂ ਬਿਹਾਰ ਦੇ ਵਿੱਚ ਕੱਲਾ ਲਾ ਕੇ ਆਉਂਦਾ ਰਿਹਾ, ਦਿਨ ਰਾਤ ਮਸ਼ੀਨ ਚੱਲਦੀ ਆ। ਮੈਂ ਸਵੇਰੇ 4 ਵਜੇ ਮਸ਼ੀਨ ਖੜਾਉਂਦਾ ਹੁੰਦਾ ਸੀ, 5 ਜਾਂ 6 ਵਜੇ ਤੱਕ 2 ਘੰਟੇ ਸੌਂਦਾ ਹੁੰਦਾ ਸੀ ਜੀ ਹਾੜੀ 'ਚ। ਨਾਲੇ ਉੱਥੇ ਤਾਂ ਖੇਤ ਹੀ ਬਹੁਤ ਛੋਟੇ ਨੇ।
ਨਹੀਂ ਨਹੀਂ ਵੀਰੇ, ਪਤਾ ਕਿਆ ਜਾਂ ਨਾ ਮਾਲਕ ਦਾ
ਨਹੀਂ, ਜਿਹੜਾ ਨਹੀਂ ਦੇਖਿਆ ਉਹੀ ਬੰਦਾ ਭਲਾ, ਮੈਂ ਕਹਿੰਦਾ।
ਪਰ ਵੀਰੇ ਆਪਾਂ ਇਹ ਸੋਚਦੇ ਆ ਵੀ ਜੇ ਕੁਝ ਵੀ ਨਾ ਰਹਿੰਦਾ ਫੇਰ
ਫੇਰ ਉਹ ਵੀ
ਹਾਂ।
ਜਿੰਨਾ ਬਾਲਾਂਗੇ ਇਹਨੂੰ ਸਰੀਰ ਨੂੰ ਚੰਗੇ ਰਹਾਂਗੇ।
ਹੂੰ ਹੂੰ ਹੂੰ
ਵੀਰੇ ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ, ਹੁਣ ਮੈਨੂੰ ਕਈ ਬੰਦੇ ਕਹਿੰਦੇ ਤੂੰ ਯਾਰ ਮਸ਼ੀਨ ਤੇ ਬਹਿੰਦੇ ਹੀ ਟੇਕ ਕੇ, ਬਹਿ ਕੇ ਕੀ ਕਰਨਾ?
ਨਾ ਵੀਰੇ ਬੈਠਣ ਨਾਲ ਆਪਣਾ ਮਿਹਨਤ ਕਰੋ।
ਹਾਂ, ਆਪਣੇ ਕੋਲ ਜ਼ਮੀਨਾਂ ਰੁਲਦੀਆਂ।
ਮੈਨੂੰ ਕਹਿਣ ਲੱਗ ਜਾਂਦੇ ਨੇ ਬਾਈ ਪਿੰਡ ਦੇ ਬੰਦੇ ਹੋਰ ਵੀ ਯਾਰ ਤੂੰ ਤਾਂ ਆਏ ਆ ਫਲਾਣਾ, ਤੂੰ ਕਿਹੜਾ ਹੈਂਡੀਕੈਪ।
ਹਾਂ, ਅੱਛਾ
ਮੈਂ ਕਿਹਾ ਮੇਰੇ ਬਰਾਬਰ ਕਰਕੇ ਤਾਂ ਦੇਖੋ ਬਾਈ।
ਬਾਈ, ਨਾ ਤਾਂ ਕਰਦੇ ਨੂੰ ਜਾਨਾ
ਹੁਣ ਹਾੜੀ ਹਾੜੀ 'ਚ ਮੈਂ 4 ਸੀਜ਼ਨ ਲਾਉਂਦਾ, MP ਦਾ, ਕਣਕ ਦਾ, ਫਿਰ ਛੱਤੀਸਗੜ੍ਹ ਦਾ, ਫਿਰ ਮੂੰਗੀ ਦਾ, ਕਈ ਵਾਰੀ ਐਤਕੀ ਪੰਜਾਬ ਦਾ ਵੀ ਲਾਇਆ।
ਹੂੰ ਹੂੰ ਹੂੰ
ਬਾਈ। ਇਹ ਤਾਂ ਮੈਂ ਤੈਨੂੰ ਵੀ ਤੇਰੇ ਜਿਗਰੇ ਨੂੰ ਸਲਾਮ ਆ ਬਾਪੂ, ਇਹਨੇ ਵਿਚਾਰੇ ਨੇ ਇੰਨਾ ਜ਼ੋਰ ਲਾਇਆ ਮੈਨੂੰ, ਕਹਿੰਦਾ ਵੀਰੇ ਮੈਂ ਜਿੰਨੇ ਕੁ ਜੋਗਾ ਹੈਗਾ ਹਨਾ, ਨਹੀਂ ਵੀਰੇ ਰਿਪੇਅਰ ਨੂੰ ਲੇਟ ਨਾ ਕਰ, ਮੈਂ ਆਉਣਾ।
ਹੂੰ ਹੂੰ ਹੂੰ।
ਮੈਂ ਕਿਹਾ ਨਹੀਂ, ਮੈਨੂੰ ਤਾਂ ਐਂ, ਮੈਂ ਚੱਲ ਵੀ ਨਹੀਂ ਬਾਈ, ਤੇਰਾ ਇੰਨਾ ਹੀ ਬਹੁਤ ਸ਼ੁਕਰੀਆ।
ਬਾਕੀ ਜਿਨ੍ਹਾਂ ਦਾ ਮੈਂ ਬਿਹਾਰ 'ਚ ਜਾਂਦਾ ਰਿਹਾ, ਉਹ ਵੀ ਤੁਹਾਡੀ ਵੀਡੀਓ ਦੇਖਦੇ ਨੇ।
ਅੱਛਾ ਜੀ।
ਹਾਂਜੀ ਹਾਂ, ਉਹ ਪਿੰਡ ਦਿਆਂ ਨੂੰ ਸਾਰਾ ਪਤਾ, ਬੱਚਾ ਬੱਚਾ ਜਾਣਦਾ ਵੀ ਮੈਂ ਕਿਹੋ ਜਿਹਾ ਬੰਦਾ, ਨਾ ਆਪਾਂ ਨੂੰ ਕੋਈ ਦਾਰੂ ਨਾ ਕੁਛ ਹੋਰ ਚਲਾਈ ਨੂੰ ਸਾਰਾ।
ਵੀਰੇ ਪਤਾ ਕੀ ਆ, ਬੰਦੇ ਦਾ ਤਾਂ ਨਾ ਬੰਦੇ ਦਾ ਤਾਂ ਹਾਲ ਚਾਲ ਪੁੱਛੇ ਤੇ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਬੰਦਾ ਹੈ ਕਿ ਨਹੀਂ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਬਾਪੂ ਆਪਾਂ ਹੁਣ ਦੁਨੀਆਦਾਰੀ ਘੁੰਮਦੇ ਹੀ ਆ।
ਸਾਹ ਪਤਾ ਲੱਗ ਜਾਂਦਾ ਜਦੇ ਹੀ,
ਹਾਂ, ਬੰਦੇ ਦਾ ਹਾਲ ਚਾਲ ਹੱਥ ਪਾਉਣ ਲਾਉਂਦੇ ਹੀ ਪਤਾ ਲੱਗ ਜਾਂਦਾ ਵੀ ਕਿਹੜੇ ਕਿਵੇਂ ਆ ਵੀਰ ਇਹ। ਬਾਕੀ ਸਲੂਟ ਆ ਬਾਈ ਤੇਰੀ ਮਿਹਨਤ ਨੂੰ, ਰੱਬ ਤੈਨੂੰ ਹੋਰ ਤਰੱਕੀਆਂ ਦੇਵੇ ਹਨਾ।
ਜਦੇ ਜਦੇ।
ਚੱਲ ਜਿਹੜਾ ਸੰਕਟ ਆਇਆ ਉਹਦਾ ਟਲ ਗਿਆ
ਬਸ ਤੁਹਾਡੇ ਭੈਣ ਭਾਈਆਂ ਦਾ ਸਾਥ ਆ ਵੀਰੇ,
ਹਾਂ
ਹੈ ਜੀ।
ਆਪਣੇ ਤੋਂ ਥੱਲੇ ਦੇਖ ਕੇ ਟਾਈਮ ਨਿਕਲਦਾ ਵੀਰੇ।
ਬਸ ਬਸ ਬਸ, ਨੀਵੇਂ ਨੂੰ ਦੇਖ ਕੇ ਚੱਲ ਵੀਰੇ।
ਹੁਣ ਜਿਹੜੇ ਵਿਚਾਰੇ ਕਦੇ ਲੱਤਾਂ ਤੇ ਖੜੇ ਹੀ ਨਹੀਂ ਹੋਏ, ਆਪਾਂ ਤਾਂ ਫੇਰ ਚਲੋ ਮਹਾਰਾਜ ਨੇ ਤੁਰਨ ਜੋਗੇ ਛੱਡ ਦਿੱਤੇ।
ਹਾਂ, ਉਹ ਦੇਖੋ।
ਮੈਂ ਕਹਿੰਦਾ ਵੀਰੇ ਨੀਵਿਆਂ ਨੂੰ ਦੇਖ ਕੇ ਟਾਈਮ ਕੱਟਣਾ ਵਧੀਆ ਕੱਟ ਹੁੰਦਾ, ਇਹ ਉੱਚਿਆਂ ਨੂੰ ਦੇਖ ਕੇ ਕੱਟੇਗਾ।
ਹਾਂਜੀ ਹਾਂ, ਹਾਂਜੀ ਹਾਂ। ਹੁਣ ਜੇ ਆਪਾਂ ਉੱਪਰ ਨੂੰ ਨਿਗਾਹ ਰੱਖਾਂਗੇ, ਜਿਹੜਾ ਮਾੜਾ ਮੋਟਾ ਚੱਲਦਾ ਉਹ ਤੋਂ ਵੀ ਜਾਵਾਂਗੇ।
ਉਹਦੀ
ਨਹੀਂ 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 ਕੋਈ ਵੀਰੇ ਬਹੁਤ ਵਧੀਆ, ਮੈਂ ਤਾਂ ਤੈਨੂੰ ਕਹੂੰਗਾ ਬਈ ਕੋਈ ਛੇੜਛਾੜ ਨਹੀਂ ਗਾ, ਨਜ਼ਾਰੇ ਨਾਲ ਜ਼ਿੰਦਗੀ ਜਿਉ ਹੈ ਕਿ ਨਹੀਂ?
ਹਾਂਜੀ ਹਾਂ ਜੀ ਹਾਂ, ਐਨ ਵਧੀਆ, ਕਿਰਪਾ।
ਠੀਕ ਆ ਵੀਰੇ, ਸ਼ੁਕਰੀਆ ਬਾਈ, ਲਵ you ਆ ਤੇਰੇ ਨਾਲ ਯਾਰ।
ਠੀਕ ਆ ਵੀਰੇ।
ਫੇਰ ਤੈਨੂੰ ਬਾਈ ਦੇ ਨਾ ਮਸ਼ੀਨਾਂ ਕੋਲ ਵੀ ਕਿਤੇ ਜਾਵਾਂਗੇ ਬਾਪੂ,
ਹਾਂ ਵੀਰੇ, ਉਰੇ ਖੋਲੀ ਹੋਈ ਆ ਰੋਡ ਤੇ ਮਸ਼ੀਨ।
ਹਾਂ ਹਾਂ, ਮਾਰ ਕੇ ਆਵਾਂਗੇ ਗੇੜਾ।
ਜਿੱਦਣ ਬਾਈ ਕਿਤੇ ਲਵੇ ਤਵੇ ਉੱਥੇ ਲੱਗਿਆ ਨਾ ਆਪਣੇ ਛੱਤੀਸਗੜ੍ਹ ਜਾਣਾ ਇਹਨਾਂ ਨੇ ਵੀ, ਆਪਾਂ ਵੀ ਜਾਣਾ, ਬਾਈ ਨੂੰ ਚਲਾਉਂਦੇ ਨੂੰ ਵੀ ਦਿਖਾਵਾਂਗੇ ਬਾਈ
ਮਿਲਾਂਗੇ ਉੱਥੇ।
ਹਾਂ ਜੀ ਹਾਂ,
ਤੁਹਾਨੂੰ ਹਨਾ।
ਹੂੰ।
ਠੀਕ ਆ ਵੀਰੇ।
ਠੀਕ ਹੈ।
ਲਓ ਜੀ ਬਾਈ, ਸੇਵਕ ਬਾਈ ਕੋਲੇ ਮਸ਼ੀਨਾਂ ਦਾ ਰਸ਼ ਪਿਆ ਹੋਇਆ ਜ਼ਿਆਦੇ, ਮਸ਼ੀਨ ਤੇ ਮਸ਼ੀਨ ਚੜ੍ਹੀ ਪਈ ਆ। ਇਹ ਵੀ ਹੁਣ ਕੀ ਕਰੇ ਹਨਾ, ਸੀਜ਼ਨ ਦੇ ਵਿੱਚ ਇਹਦੇ ਕੋਲ ਮਸ਼ੀਨ ਭੇਜੀ ਆ। ਅੱਜ ਹਿੱਸੇ ਦਾ ਕੰਮ ਜਿਹੜਾ ਟਾਇਰ ਟੂਰ ਐਨ ਫਿੱਟ ਕਰਕੇ ਆਪਾਂ ਵਧੀਆ ਐਨ ਟਾਇਰ ਹਨਾ ਜਮੇ ਫਿਟਿੰਗ ਹੋ ਗਈ ਵੀ, ਜਿਹਨੇ ਆਪਾਂ ਬੈੱਡ ਬੁੱਡ ਵੀ ਕਹਿ ਦਈਏ ਨਾ, ਟਾਇਰ 9 16 ਦੇ ਪਾਏ ਤੇ ਵੀ ਨਵੇਂ ਟਾਇਰ ਐ ਮੰਨ ਲਓ, ਫੇਰ ਵੀ ਢਾਲ ਢੂਲ ਠੀਕ ਹੀ ਆ, ਬਹੁਤਾ ਜਾਣੀ ਉੱਪਰ ਥੱਲੇ ਕੋਈ ਨਹੀਂ। ਬਾਕੀ ਪੇਂਟਰ ਸਾਹਿਬ ਨੇ ਰਿਮ ਰੁਮ ਸਾਫ਼ ਕਰਤੇ ਆ ਨਾ, ਦੇਖੋ ਹੱਬਾਂ ਹੁੱਬਾਂ ਚਮਕਾ ਤੇ ਰੰਗ ਇਹਨਾਂ ਨੂੰ ਚਿੱਟਾ, ਇਹਨੂੰ ਹੱਬ ਨੂੰ ਲਾਲ, ਰਿਮ ਨੂੰ ਚਿੱਟਾ ਕਰਨਾ। ਹੁਣ ਬੰਦੇ ਤਾਂ ਆਪਣੇ ਸੌਂ ਗਏ ਸਾਰੇ। ਬਾਕੀ ਹਿੱਸਾ ਤਾਂ ਫਿਟਿੰਗ ਆ, ਇਹ ਟੂਲ ਪਰ ਥੋੜ੍ਹਾ ਜਿਹਾ ਜੰਗਲਾ ਆ ਜਿਹੜਾ ਹਨਾ, ਮੈਂ ਕਿਹਾ ਚਲੋ ਟੂਲ ਖਾਲੀ ਓ ਆ, ਇਹਦੇ ਉੱਪਰ ਇਹ ਜੰਗਲਾ ਜਿਹਾ ਲਵਾ ਕੇ ਸਪੋਰਟਾਂ ਜਿਹੀਆਂ ਪਵਾ ਕੇ ਸਮਾਨ ਆ ਜਿਹੜਾ ਮਾੜਾ ਮੋਟਾ ਗੁੱਟ ਕੇ ਗੱਟ ਕੇ ਹਨਾ ਉਹ ਹੋ ਜਾਣਗੇ। ਬਾਕੀ ਤਾਂ ਸਾਰਾ ਸਮਾਨ ਸੈੱਟ ਸੁੱਟ ਕਰਕੇ ਛਤਰੀ ਦੀ ਅੱਜ ਇਲੈਕਟ੍ਰੀਸ਼ਨ ਸੱਦਿਆ ਤਾ, ਉਹਨੇ ਲਾਈਟਾਂ ਲੂਟਾਂ ਪਾਤੀਆਂ ਅੱਜ। ਅੱਜ ਰਹਿ ਗਈ ਪੇਂਟਰ ਦੀ, ਪੇਂਟਰ ਦੀ ਕਮੀ ਕਰਕੇ ਮਸ਼ੀਨ ਥੋੜ੍ਹੀ ਜਿਹੀ ਨਾ ਵੀ ਅੱਜ ਨਹੀਂ ਚੱਲ ਜਣੀ ਸੀ। ਲਾਈਟਾਂ, ਹੈੱਡ ਲਾਈਟਾਂ, ਜੋ ਵੀ ਜਿੰਨੀਆਂ ਵੀ ਲਾਈਟਾਂ ਕਮੈਨ ਤੇ ਸਾਰੀਆਂ ਚਾਲੂ ਕਰਾ ਕੇ ਇਲੈਕਟ੍ਰੀਸ਼ਨ ਆਪਣਾ ਬਾਈ ਆਇਆ ਤਾ ਅੱਜ, ਪੂਰੀ ਦਿਹਾੜੀ ਉਹ ਲਾ ਗਿਆ। ਲਾ ਕੇ ਛਤਰੀ ਦੀ ਗੱਲਬਾਤ ਬਣ ਗਈ, ਸਾਈਡ ਕਨੌਕ ਵੀ ਲਾ ਤੇ, ਸੀਸੇ ਵੀ ਲਾ ਤੇ, ਗੱਭੇ ਸੀਸਾ ਉਹ ਡੈਕ ਫਿੱਟ ਕਰਤਾ ਬਾਈ ਛਤਰੀ ਦੇ ਵਿੱਚੇ ਹਨਾ, ਵੀ ਹੁਣ ਸਵਾਦ ਆ ਗਿਆ ਕੰਮ ਦਾ। ਬਾਕੀ ਹੁਣ ਆਹ ਪਲੇਟ ਤੀ ਜਿਹੜੀ ਸਾਹਮਣੇ ਲੱਗਦੀ ਆ ਥ੍ਰੈਸ਼ਰ ਦੇ, ਇਹ ਬਾਈ ਗਲੀ ਗੁਲੀ ਜਿਹੀ ਹੋਈ ਤੀ ਖਾਸੀ। ਆਹ ਦੇਖੋ ਜਿਵੇਂ ਉਰੇ ਤੇ ਗਲੀ ਵੀ ਤੀ ਹਨਾ, ਮੈਂ ਕਿਹਾ ਵੀ ਨਵੀਂ ਲਾ ਦੇ ਯਾਰ ਪਰੇ, ਇਹ ਵੀ ਨਵੀਂ ਲਵਾ ਦੇਣੀ। ਬਾਕੀ ਲਾਈਨ ਲੂਨ ਜਿਹੜੀ ਟਾਇਰਾਂ ਦੀ ਤੀ ਉਹ ਕਰਕੇ। ਬਾਕੀ ਕਈ ਵੀਰੇ ਨਾ ਰੇਟ ਪੁੱਛਦੇ ਟਾਇਰਾਂ ਦਾ, ਬਾਈ ਇਹ ਟਾਇਰ ਆਪਾਂ ਨੇ 15,000 ਰੁਪਈਏ ਦੇ ਲਿਆਂਦੇ ਆ, ਵਿੱਚੇ ਰਿਮ ਵਿੱਚੇ ਟਾਇਰ, ਗੁੱਡੀ ਪੂਰੀ ਖੜ੍ਹੀ ਆ ਦੋਨੇ ਟਾਇਰਾਂ ਦੀ। ਬਾਕੀ ਆਪਣੇ ਆਹ ਪਏ ਆ ਦੂਏ ਟੋਕਰੀ ਰਿਮ, ਇਹ ਪਾਰਛਾ ਬਣਾ ਲਿਆ ਜੀ ਪਿੱਛੇ ਵਾਲਾ, ਜਿਹਨੇ ਮੰਨ ਲਓ ਢੇਰੀ ਲਾਉਣੀ ਆ ਫੂਸ ਵਾਲੀ, ਇਹ ਬਣਾ ਤਾ ਸੇਵਕ ਬਾਈ ਨੇ ਵੀ। ਇਹ ਹੁਣ ਸਵੇਰੇ ਚੱਕ ਕੇ ਬਸ ਹਨਾ ਬੈਰਿੰਗ ਲਾ ਕੇ ਘੋੜੀਆਂ ਲਾ ਦਈਏ ਦੋ, 5 6 ਨੰਬਰ ਦੇ ਲਾਏ ਆ ਨੇ, ਹਾਂ 6 ਨੰਬਰ ਦੇ ਸਾਈਜ਼ ਆ ਜਿਹੜੇ ਲਾ ਕੇ ਹਨਾ, ਘੋੜੀਆਂ ਸਵੇਰੇ ਲਾ ਕੇ ਇਹਨੂੰ ਕਰ ਦਾਂਗੇ ਫਿੱਟ। ਬਾਕੀ ਦੂਜੀ ਕਰਤਾਰ ਮਸ਼ੀਨ ਵੀ ਆਪਣੀ ਉਹ ਬਾਹਰ ਖੜ੍ਹੀ ਆ, ਉਹਦੇ ਵੀ ਬਣਾ ਤਾ। ਇਹ ਦੋਵੇਂ ਟਾਇਰ ਆਪਣੇ ਆਹ ਪਏ ਆ ਟੋਕਰੀ ਰਿਮ ਵਾਲੇ, ਇਹ ਵੀ ਬਾਈ ਕੱਲ੍ਹ ਨੂੰ ਹਨਾ ਉੱਪਰ ਚੜ੍ਹਾ ਕੇ ਬਣੇ ਬਣਾਏ ਲੈ ਜਾਂਗੇ। ਕਈ ਵੀਰਾਂ ਦੇ ਕਮੈਂਟ ਆਏ ਤੇ ਵੀ ਵੀਰੇ ਜ਼ਰੂਰ ਇਹ 'ਚ ਲਾ ਦਿਓ ਆਪਣੇ ਜਿਹੜਾ ਆਪਣਾ ਮੱਕੀ ਵਾਲਾ ਕਟਰ ਆ ਨਾ, ਤੇ ਇਹਦੇ ਵਾਲਾ ਕਟਰ ਆ, ਇਹਨੂੰ ਟਾਇਰ ਲਾ ਦਿਓ। ਪਰ ਇਹਨੂੰ ਬਾਈ ਸੂਤ ਨਹੀਂ ਇਹ ਆਉਣੇ ਹਨਾ, ਫਰਕ ਆ ਥੋੜ੍ਹਾ ਜਿਹਾ, ਉਹਦੇ ਕਰਕੇ ਮੈਂ ਕਿਹਾ ਚੱਲ ਜਦੋਂ ਸੂਤ ਆਏ। ਬਾਕੀ ਅੱਜ ਲੋਗੋ ਇਹ ਵੀ ਲਾਤੇ ਬਾਈ, ਅੱਜ ਮੱਕੀ ਵਾਲੇ ਕਟਰ 'ਤੇ ਲਾਤਾ, ਉਧਰ ਮਸ਼ੀਨ 'ਤੇ ਲਾਤਾ ਆਪਣੇ ਵਾਲੀ 'ਤੇ ਹੋ ਜੋਗੇ, ਇੱਧਰ ਮਸ਼ੀਨ 'ਤੇ ਲਾਤਾ, ਬਿਲਕੁਲ ਸੈੱਟ ਆ ਗਿਆ। ਜਿੱਥੇ ਮੰਨ ਲਓ ਦਸ਼ਮੇਸ਼ ਦਾ ਲੋਗੋ ਦਾ ਬਸ ਦਸ਼ਮੇਸ਼ ਦਾ ਢੱਕਤਾ, ਆਪਣੇ ਵਾਲਾ ਲਾਤਾ, ਵੀ ਐਨ ਗੱਲਬਾਤ ਬਣ ਗਈ ਪੂਰੀ। ਹਾਂ ਫੋਰਮੈਨ ਚੱਲੀਏ?
ਹੋਰ ਚਲੋ।
ਹੈਂ, ਆਹ ਲੋਗੋ ਲਾਤਾ ਬਾਈ, ਠੀਕ ਆ?
ਬਹੁਤ ਵਧੀਆ, ਐਨ ਵਧੀਆ ਬਣ ਗਿਆ।
ਹੈਂ ਐਨ ਸੈੱਟ ਆ ਗਿਆ ਨਾ, ਉਹਦੇ ਸਟੀਕਰ ਤੇ ਸੈੱਟ ਆ ਗਿਆ ਦੇਖ ਲਾ, ਥੱਲੇ ਦਸ਼ਮੇਸ਼ ਮਲੇਰਕੋਟਲਾ ਆ ਗਿਆ।
ਹੂੰ। ਐਨ।
ਬਾਕੀ ਆਪਣੇ ਚੈਨਲ ਦਾ ਲੋਗੋ ਆ ਜਿਹੜਾ ਬਿਲਕੁਲ ਐਨ ਤਰੀਕੇ ਨਾਲ ਸੈੱਟ ਆ ਗਿਆ, ਵੀ ਜਮੀ ਨਹੀਂ ਪਤਾ ਲੱਗਦਾ ਹੈਂ ਵੀ ਕੰਪਨੀ ਦਾ ਲਾਇਆ ਕਿ ਪਹਿਲਾਂ ਹੀ ਲੱਗਿਆ ਹੈ ਨਾ।
ਹੂੰ। ਹੂੰ, ਵੀ ਲਾਇਆ ਵਾ ਵਿੱਚੇ ਬਣਿਆ। ਹੂੰ।
ਹਾਂ, ਬਾਕੀ ਕੰਮ ਤਾਂ ਹੁਣ ਉਹੀ ਰਹਿ ਗਿਆ ਬਾਈ। ਆ ਬਣ ਗਿਆ ਢੇਰੀਆਂ ਵਾਲਾ ਪਾਰਛਾ ਜਿਹਾ, ਇਹ ਸਵੇਰੇ ਲਾਉਣਗੇ ਪੂੰਛ 'ਚ ਇੱਥੇ ਉਰੇ ਲੱਗੂਗਾ ਫੋਰਮੈਨ ਇਹ।
ਹੂੰ।
ਬਾਕੀ ਆਪਣੇ ਸਰਾਖ ਸਰੂਖ ਤਾਂ ਵੱਜੇ ਹੋਏ ਆ ਦੇਖ, ਆ ਇੱਥੇ ਘੋੜੀ ਕਸ ਹੋਣੀ ਆ ਉਰੇ ਆ ਦੇ, ਇਹ 'ਚ ਘੋੜੀ ਕਸ ਹੋਣੀ, ਇਹਦੇ 'ਚ ਬਹਿ ਘੋੜੀਆਂ ਪੈ ਕੇ ਫਿੱਟ ਹੋ ਜਾਣੇ ਨੇ, ਮਿੰਟ 10 ਦਾ ਕੰਮ ਆ।
ਹੂੰ। ਐਂ ਘੁੰਮ ਲਾ।
ਢੇਰੀ ਸਿੱਟੀ ਜਾਊਗਾ ਨਾ ਫਿਰ, ਹੈ ਕਿ ਨਹੀਂ?
ਹੂੰ।
ਉਧਰ ਮੰਗਦੇ ਆ ਬਾਈ ਢੇਰੀ ਵਾਲਾ ਜੁਗਾੜ, ਵੀ ਢੇਰੀ ਸਿੱਟਦੀ ਲਿਆਓ।
ਹੂੰ। ਆ ਵੀ ਥਾਂ ਥਾਂ ਨਾ ਖਰਾਬ ਹੋਵੇ।
ਹਾਂ, ਫਿਰ ਅੱਗ ਲਾਉਣੀ ਸੌਖੀ ਹੋ ਜਾਂਦੀ ਉਹਨਾਂ ਨੂੰ।
ਹੂੰ।
ਠੀਕ ਆ ਮਸ਼ੀਨ?
ਮਾ ਵਧੀਆ, ਐਨ ਵਧੀਆ।
ਹੂੰ, ਕੰਮ ਹੁਣ ਕੋਈ ਕਸਰ ਨਹੀਂ ਛੱਡੀ। ਤੇਰੇ ਸਾਹਮਣੇ ਮੋਰਨੀਆਂ ਨਵੇਂ ਮਾਡਲ ਦੀਆਂ ਕਰਾਤੀਆਂ।
ਹੂੰ।
ਅਗਲਾ ਜੰਗਲਾ ਆਪਾਂ ਗਏ ਆ, ਕਿਸੇ ਨੇ ਲਾਇਆ ਹੀ ਨਹੀਂ ਪਤਾ, ਇੱਥੇ ਇੱਥੇ ਹੀ ਪਿਆ ਬਸ।
ਉੱਥੇ ਹੀ ਰੱਖਦਾ।
ਸਵੇਰੇ ਆਪੇ ਹਥਿਆਰ ਚੱਕਣੇ ਪੈਣੇ ਆ ਕੇ, ਆਪੇ ਹੋਲਡਰ ਫੜਨਾ ਪੈਣਾ ਹੈ ਕਿ ਨਹੀਂ?
ਹੂੰ। ਹੂੰ।
ਬਰਮਾ ਲੈ ਕੇ ਸਵੇਰੇ ਹੁਣ ਬਾਪੂ ਨੂੰ ਲਿਆਉਂਗਾ ਨਾਲ ਗੱਡੀ। ਤੂੰ ਆਈ ਚਾਹੇ ਤੂੰ ਆਏਂਗਾ ਤੇ ਫਿਰ ਗੱਡੀ ਮੋੜ ਲਈ ਜੀ ਤੂੰ, ਮੈਨੂੰ ਛੱਡ ਕੇ ਗੱਡੀ ਮੋੜ ਲਈ।
ਆ ਜਾਊਂਗਾ ਅੱਜ।
ਕੱਲ੍ਹ ਤਾਂ ਮਸ਼ੀਨ ਤੁਰ ਜਾਣੀ। ਬਾਕੀ ਬਰਮ 'ਚ ਬਲਤਾ ਇਹ ਵੀ ਕੱਢਤਾ, 3175 ਦੀ ਜਗ੍ਹਾ 3000 ਨੰਬਰ ਬੈਲਟ ਪਾਉਣੀ ਤੀ, ਇਹ ਵੀ ਪਾਤੀ। ਮੈਂ ਤਾਂ ਕਹਿੰਦਾ ਸਰਾ ਕੇ ਮਰਾ ਲਓ ਇੱਥੇ ਮੁੰਡਿਆਂ ਨੂੰ, ਜੋਗੇ ਉਹਨਾਂ ਨੂੰ ਵੀ ਇੱਥੇ ਸਰਾਕ ਮਰਾ ਲਓ, ਹੋਰ ਥੋੜ੍ਹਾ ਜਿਹਾ ਫਰਕ ਪੈ ਜੂ। ਠੀਕ ਹੈ, ਛਤਰੀ ਲਾਈਟਾਂ ਵੀ ਲਾ ਗਿਆ ਇਲੈਕਟ੍ਰੀਸ਼ੀਅਨ, ਹੈਂ ਸਾਰਾ ਕੁਝ ਕਰ ਗਿਆ ਵਧੀਆ।
ਹੂੰ। ਡੈਕ ਵੀ ਫਿੱਟ ਕਰ ਗਿਆ, ਲਾਈਟਾਂ ਵੀ ਲਾ ਗਿਆ। ਨਵੇਂ ਵਾਲੀ।
ਡੈਕ ਉੱਥੇ ਬਾਈ ਪਾਣੀ ਨਹੀਂ ਪਊਗਾ ਹੁਣ, ਦੂਈ ਛਤਰੀ ਡੈਕ ਪਾਣੀ ਪਈ ਜਾਂਦਾ ਰਿਹਾ ਜੀ, ਕਿਹੜਾ ਕੋਈ ਕਲਰ ਕੂਲਰ ਤੀ, ਸਿੱਧੀ ਛਤਰੀ ਦੀ ਇਹ ਆ ਦੇਖ ਲੈ।
ਹੂੰ।
ਪਰ ਭਾਰੀ ਬਹੁਤ ਆ, ਹੈਂ ਹਿੱਲਦੀ ਨਹੀਂ ਹੈਗੀ
ਬਹੁਤ ਭਾਰੀ ਆ, ਵਜਨ ਬਹੁਤ ਆ। ਹੂੰ। ਨਾ ਵੀ ਖੋਲ।
ਉਹ। ਮੈਂ ਕਹਿੰਦਾ ਹੋਊਗੀ ਕੁਆਂਟਲ ਦੇ ਵੱਧ ਹੋਊਗੀ।
ਹੂੰ।
ਹੈਂ
ਬਣਾ ਕੇ ਲਾਈ ਨਹੀਂ ਹੈਗੀ ਖੋਲ ਕੇ।
ਹਾਂ, ਹਾਂ ਪਲੇਟ ਜੀ ਬਣਾਉਣੀ ਆ ਸਵੇਰੇ ਦਾ ਦੁਬਾਰੇ।
ਹੂੰ।
ਰਹਿ ਗਿਆ ਇੱਕ ਮਕੈਨੀਕਲ, ਜਿਹੜਾ ਪਾਈਪ ਜਿਹਾ ਦਿੱਤਾ ਇਹਨਾਂ ਨੂੰ।
ਕਰਤਾ ਉਹਨੇ ਸਿੱਧਾ।
ਮੈਂ ਸਿੱਧਾ ਤਾਂ ਕਰ ਲਿਆ ਤਾਂ ਮੈਂ ਕਿਹਾ ਚੱਲ ਨਵਾਂ ਹੀ ਬਣਵਾ ਲਿਓ ਉਹਦੇ ਮੂੰਹੋਂ ਸੇਵਕ ਤੇ ਕਿਆ ਤਾਂ 500, 200-400 ਦਾ ਪਾਈਪ ਪੈਣਾ ਹੈ ਕਿ ਨਹੀਂ ਬਾਈ? ਕੀ ਇਹਦੇ ਕੋਲ ਵੀ ਮਸ਼ੀਨਾਂ ਬਾਈ ਬਹੁਤ ਆ। ਆਹ ਕਰਤਾਰ ਹੁਣ 22 ਤਰੀਕ ਨੂੰ ਦੇਣੀ ਆ। ਪੰਜਾਬ ਝੋਨੇ ਸੀਜ਼ਨ ਲਾਉਣਾ, ਹਜੇ ਫਿਟਿੰਗ ਇਹਦੀ ਖਾਸੀ ਪਈ ਆ। ਕਹਿੰਦਾ ਬਾਈ ਹੁਣ ਸੀਜ਼ਨ ਦੇ ਵਿੱਚ ਆਏ ਆਪਾਂ ਵੀ ਗਲਤੀ ਤਾਂ ਆਪਣੀ ਵੀ ਆ, ਹੈ ਕਿ ਨਹੀਂ?
ਖੜੇ ਪੈਰ ਖੜਾਉਣੇ ਆ।
ਹਾਂ, ਬਾਕੀ ਲਾਈਟਾਂ ਲੂਟਾਂ ਕਹਿੰਦਾ ਜੋਗਾ ਕਹਿੰਦਾ ਬਾਈ ਕਹਿੰਦਾ ਸਾਰੀਆਂ ਚੱਲਦੀਆਂ ਕਰ ਗਿਆ।
ਵਧੀਆ ਕੰਮ ਹੋ ਗਿਆ।
ਹਾਂ, ਆਹ ਰਹਿ ਗਈ ਬਲੇਡ, ਚੱਲ ਇਹ ਵੀ ਬਣਾ ਦੂ ਸਵੇਰੇ। ਸਵੇਰੇ ਆ ਜਾਂਗੇ ਸਾਜਰੇ, ਹੈ ਕਿ ਨਹੀਂ? ਆਹ ਪ੍ਰਾਈਮਰ ਮਾਰਤਾ ਇਹਨੂੰ ਮਸ਼ੀਨ ਨੂੰ, ਹਰਾ ਪ੍ਰਾਈਮਰ ਫਰੋਜੀ। ਬੰਦੇ ਆਪਣੇ ਪਏ ਆ ਬਾਈ ਨਜ਼ਾਰੇ ਨਾਲ ਪੱਖੇ ਥੱਲੇ। ਐਂ ਨਹੀਂ ਹੈਗਾ ਕਈ ਬੰਦੇ ਨਾ ਬਾਈ ਆਏ ਆ ਮਤਲਬ ਫਲਾਣਾ ਇੱਧਰ ਕਟਰ ਤੇ ਲੋਗੋ ਲਾਤਾ ਆਪਣੇ ਵਾਲੇ ਦਾ, ਇੱਥੇ ਰਹਿ ਗਿਆ ਬਸ, ਇੱਧਰ ਦਾ ਲਾਤਾ, ਆਹ ਲਾਤਾ ਇਹਦੇ ਤੇ ਵੀ NINDER RATTON। Basket ਰਹਿ ਗਈ ਵਸਾਉਣੇ ਤੇ। ਇਧਰ ਸੇਵਕ ਬਾਈ ਜੀਪ ਆਪਣੀ ਲਾ ਗਿਆ ਰੈਡੀ ਕਰਕੇ, ਢੋਲ ਪਾ ਕੇ ਟਰਾਲੀ। ਬੰਦੇ ਆਪਣੇ ਪਏ ਆ ਇੱਧਰ ਰਾਮ ਗੱਲ ਹੋ ਜੋਗੇ।
ਹਾਂਜੀ,
ਤੋਤੇ ਕਿੱਦਾਂ?
ਵਧੀਆ ਜੀ।
ਬੜਾ ਲੁਕਿਆ ਪਿਆ ਕਿ ਠੰਡ ਲੱਗਦੀ ਆ?
ਹੋਰ ਕੀ ਯਾਰ, ਕੱਲ ਮੀਂਹ ਪਿਆ ਉਹਦੇ ਨਾਲ ਠੰਡ ਹੋ ਗਈ ਫਿਰ।
ਹੈਂ ਹੈਂ?
ਜਿਹੜਾ ਕੱਲ ਮੀਂਹ ਪਿਆ ਉਹਦੇ ਨਾਲ ਠੰਡ ਹੋ ਗਈ ਆ।
ਹਾਂ, ਫਰਕ ਪੈ ਗਿਆ। ਰੋਟੀ ਖਾ ਲਈ?
ਹਾਂਜੀ, ਰੋਟੀ ਖਾ ਲਈ।
ਇਹਨਾਂ ਨੂੰ ਵੀ ਖਿਲਾ ਦੀ ਦੀ ਰੋਟੀ ਵਧੀਆ ਆਈ ਜਾਂਦੀ ਆ।
ਹਾਂਜੀ। ਹਾਂਜੀ ਹਾਂਜੀ, ਓਕੇ।
ਠੀਕ ਆ। ਲਾਈਟ ਰੇਂਜ ਚੱਲ ਗਿਆ
ਹਾਂਜੀ, ਉਹ ਚੱਲ ਗਿਆ, ਆਪਣੀਆਂ ਲਾਈਟਾਂ ਸੈੱਟ ਹੋ ਗਈਆਂ ਸਾਰੀਆਂ।
ਸਭ, ਪਿੱਛੇ ਵਾਲੀਆਂ ਬੱਤੀਆਂ ਬੁੱਤੀਆਂ ਸਾਰੀਆਂ ਚਲਾ ਗਿਆ,
ਹਾਂ, ਇੰਡੀਕੇਟਰ ਸਾਰੇ ਜਗਾ ਤੇ ਹੁਣ।
ਪਿੱਛੇ ਵਾਲੇ ਵੀ।
ਹਾਂਜੀ।
ਅੱਛਾ, ਉਹਤੇ ਇੱਕ ਪਲੱਗ ਕਢਾ ਲੈਣਾ ਤਾ ਉਹਨੂੰ ਕਹਿੰਦੇ ਇੱਕ ਪਲੱਗ ਕੱਢ ਦੇ ਸ਼ੂ ਪਿੱਛੇ ਤਾਰਾਂ ਆ।
ਹਾਂ ਇਹਨਾਂ।
ਗੱਦਾ ਗੱਡੀ ਚੋਂ ਕੱਢ ਲਿਆ।
ਹਾਂਜੀ।
ਜੋਗੇ ਨੇ ਜੇ ਪੈਗ ਜ਼ਿਆਦਾ ਲਾਇਆ ਲੱਗਦਾ ਮੈਨੂੰ।
ਨਹੀਂ ਭਾਈ, ਨਹੀਂ, ਸਹੀ ਆ, ਸਹੀ ਆ।
ਹੈਂ, ਸਹੀ ਆ, ਠੀਕ ਆ। ਠੰਡ ਠੁੰਡ ਤਾਂ ਲੱਗਦੀ, ਕੰਬਲ ਕੁੰਬਲ ਪੂਰੇ ਆ।
ਹਾਂ, ਸਹੀ ਹੈ ਬਾਈ, ਸਹੀ ਹੈ, ਵਧੀਆ।
ਆ ਪਿਆ ਆਪਣਾ ਦੂਆ ਜਸਵੀਰ ਬਾਈ। ਤੂੰ ਤਾਂ ਦੂਰ ਹੀ ਹੋਇਆ ਪਿਆ ਪਤੰਦਰਾ।
ਨਹੀਂ, ਦੋਹਰਾ ਤਾਂ ਨਹੀਂ ਹੋਇਆ।
ਹਾਂ ਜੋਗੇ ਜੋਗੇ ਪੈ ਜਾਓ, ਪੈ ਜਾਓ ਹੁਣ। ਇੱਧਰ ਆ ਬਾਈ ਕਰਤਾਰ ਵਾਲਾ ਫੋਰਮੈਨ ਤਾਂ ਬਾਹਰੇ ਪੈ ਗਿਆ ਪਤੰਦਰਾ। ਹੋਰ ਆ ਜਾਓ, ਤੈਨੂੰ ਕੋਈ ਲੈ ਨਾ ਜਾਵੇ ਰਾਤ ਨੂੰ।
ਨਹੀਂ ਲੈ ਜਾਂਦਾ।
ਓ
ਉਹ ਨਹੀਂ ਲੈ ਕੇ ਜਾਂਦਾ।
ਹਾਂ, ਇਹ ਚੱਕੇ ਹਾਂ ਪਛਾਣੇ ਮੰਜਾ ਨਾ ਚੱਕ ਕੇ ਲੈ ਜਾਵੇ ਕੋਈ, ਕਿਆ ਪਤਾ ਹੁੰਦਾ ਇਹ ਭਾਰਤੋਂ ਏਰੀਆ ਇਹ।
ਐ ਕਿਵੇਂ ਲੈ ਜਾਊਗਾ? ਕੋਈ ਚੱਕਰ।
ਬਾਪੂ ਚੱਲ ਗਿਆ ਘਰ ਨੂੰ। ਹਾਂ, ਇਹਦੇ ਪਿੱਛੇ ਵੀ ਲਾਤਾ ਲੋਗੋ ਇਹਦੇ ਵੀ ਜਮਾਂ ਹੀ ਐ ਗੱਲ ਬਣ ਗਈ ਵੀ ਜਿਵੇਂ ਨਾ ਕੰਪਨੀ ਕਨੀ ਤੇ ਕੋਈ ਮੰਨ ਲਓ ਕੋਈ ਨਵਾਂ ਸਟੀਕਰ ਲਾਂਚ ਕਰਿਆ ਹੁੰਦਾ, ਬਿਲਕੁਲ ਵੀ ਪਤਾ ਨੀ ਲੱਗਣ ਦਿੱਤਾ।
ਬਾਕੀ ਫੋਰਮੈਨ ਦਾ ਟਰੈਕਟਰ ਰਹਿ ਗਿਆ ਹੁਣ। ਹੈਂ ਫੋਰਮੈਨ, ਤੇਰੇ ਟਰੈਕਟਰ ਤੇ ਲਾਉਣਾ ਹੁਣ ਇੱਕ ਦੋ ਕਿਸੇ।
ਹੂੰ।
ਉਹ ਲੈ ਗਿਆ ਤਾਂ ਮੁੰਡਾ ਦੁਪਹਿਰੇ ਜਿਹੜਾ ਆਇਆ ਤਾਂ ਵੀਡੀਓ ਮੇ ਦੇਖਣ ਵਾਲਾ, ਕਿਆ ਕਹਿੰਦਾ ਤਾ?
ਲਾ ਦੇ ਹਾਂ, ਉਹ ਲੈ ਗਿਆ। ਕਹਿੰਦਾ ਲਾਉਂਗਾ ਮੈਂ ਟਰੈਕਟਰ ਤੇ।
ਅੱਛਾ।
ਹੂੰ।
ਬਾਕੀ ਇਹ ਗੱਡੀ ਪਿੱਛੇ ਛੋਟੇ ਲਾਤੇ ਕੱਲ ਗਿੱਲ ਨੇ ਆਪਣੇ ਲਾਤੇ, ਭੁੱਲਰ ਨੇ ਉੱਥੇ ਆਹ ਲਾਇਆ ਤਾਂ ਉਰੇ ਲਾਤਾ, ਇੱਕ ਮੂਹਰੇ ਲਾਤਾ ਇੱਕ।
ਦੇਖ ਕੇ ਹੀ ਖੜਿਆ ਉੱਥੇ।
ਹੈਂ
ਗੱਡੀ ਦੇਖ ਕੇ ਹੀ ਖੜਿਆ, ਕਹਿੰਦਾ ਮੈਂ ਮੱਥਾ ਟੇਕਣ ਚੱਲਿਆ ਤਾ ਇੱਥੇ।
ਹਾਂ
ਦੇਖ ਕੇ ਗੱਡੀ ਕਹਿੰਦਾ ਮੈਂ ਖੜਿਆ, ਬਾਈ ਨੂੰ ਮਿਲ ਕੇ ਚੱਲੀਏ।
ਅੱਛਾ।
ਹਾਂ।
ਬਾਕੀ ਸੁਰਿੰਦਰਾ ਚੱਲ ਗਏ ਇੱਧਰ, ਅਸੀਂ ਹੁਣ ਆਏ ਆ ਉਰੇ ਤਾਂ ਕਿੰਨਾ ਟਾਈਮ, ਮੈਂ ਕਹਿੰਦਾ 12 ਹੀ ਵੱਜ ਗਏ ਨਾ।
ਹਾਂ, 12।
ਸੇਵਕ ਅਪੈਰਲੀਮੈਂਟਸ ਬਹੁਤ ਵਧੀਆ ਬਾਈ ਹਨਾ ਕੰਮ ਆ ਜਿਹੜਾ ਇਹਦਾ, ਮੈਂ ਕਹਿੰਦਾ ਵੀ ਸਿਰਾ ਹੀ ਆ। ਆਹ ਨੰਬਰ ਆ ਇਹਦਾ 9517300288। ਵਧੀਆ ਬਾਈ ਬੰਦਾ ਹਨਾ, ਨਰਮ ਮੁੰਡਾ, ਬਹੁਤ ਸੋਹਣਾ ਕੰਮ ਕਰਦਾ। ਚਲੋ ਆ ਲੇਟ ਫੇਟ ਤਾਂ ਬਾਈ ਤੁਹਾਨੂੰ ਪਤਾ ਹੀ ਆ ਨਾ, ਇੰਨੀਆਂ ਮਸ਼ੀਨਾਂ ਹੋਣ ਗੇ, ਠੀਕ ਨਹੀਂ ਫੋਰਮੈਨ?
ਹੂੰ।
ਕੋਈ ਵੀ ਬੰਦਾ ਚਾਹੇ ਜਿੰਨੀਆਂ ਇੰਨੀਆਂ ਮਸ਼ੀਨਾਂ ਹੋਣ ਨਾ, ਘੱਟੋ ਘੱਟ ਵੀ 7-8 ਮਸ਼ੀਨਾਂ ਖੜੀਆਂ ਬਈ, ਆਪਣੇ ਵਾਲੀ ਵੀ ਖੜੀ ਆ। ਹੁਣ ਆਪਣੇ ਤੇ ਜੋ ਜਾਣਾ ਉਹਦੇ ਪਹਿਲਾਂ ਝੋਨੇ ਵਾਲੀ ਪਹਿਲਾਂ ਤਿਆਰ ਖੜੀ ਹੋ ਕੇ 22 ਤਰੀਕ ਨੂੰ ਮੈਂ ਮਸ਼ੀਨ ਦੇਣੀ ਆ। ਉਹ ਕਰਤਾਰ ਜਿਹੜੀ ਖੜੀ ਆ ਨਾ ਅੰਦਰ, 22 ਮਾਡਲ ਨੂੰ 22 ਤਰੀਕ ਨੂੰ ਦੇਣੀ ਆ ਉਹ।
ਹੂੰ।
ਦੇਖ ਲਾ ਹਜੇ ਉਹਦਾ ਰਿਪੇਅਰ ਕਰਦੇ ਆ, ਰੰਗ ਵੀ ਕਰਨਾ, ਪ੍ਰਾਈਮਰ ਮਾਰਨਾ, ਰੰਗ ਕਰਨਾ, ਬ੍ਰੇਕ ਮਾਰਨਾ, ਬਹੁਤ ਕਰਨਾ ਹਜੇ ਕੰਮ।
ਸਾਰੀ ਕੱਲੀ ਕੱਲੀ ਕਰੀ ਆ।
ਚੱਲੀਏ ਫਿਰ, ਚਲੋ ਠੀਕ ਹੈ ਜੀ।
ਚਲੋ।
ਹੁਣ 12:30 ਇੱਕ ਦਾ ਟਾਈਮ ਹੋ ਗਿਆ। ਰੋਜ਼ ਜਿੱਦਣ ਦੀ ਉਰੇ ਮਸ਼ੀਨ ਆਈ ਆ, ਘਰੇ ਕਦੇ 12 ਕਦੇ 1, ਰਾਤ ਅਸੀਂ 3 ਵਜੇ ਗਏ ਬਈ ਸ਼ਾਹਕੋਟ ਤੇ ਮੋਟਰਸਾਈਕਲ ਲੈ ਗਏ ਫੋਰਮੈਨ, ਗੱਡੀ ਡਿੱਗੀ 'ਚ ਰੱਖ ਲਏ ਚੱਕ ਕੇ ਉੱਪਰ।
ਹੂੰ। ਹੂੰ।
ਦੇਖ ਲੈ ਕਿੰਨੀ, ਮੈਨੂੰ ਤਾਂ ਐਂ ਲੱਗੇ ਵੀ ਆਉਣਾ ਨਹੀਂ ਚ ਵਿੱਚ ਮੋਟਰਸਾਈਕਲ ਪਾ ਕੇ ਡਿੱਗੀ ਵੀ ਇਹੀ ਲਾ ਲਈ, ਥੋੜੀ ਜਿਹੀ ਖੁੱਲੀ ਰਹੀ, ਰੱਸੀ ਕਾ ਮੰਨ ਲਈ।
ਹੂੰ। ਅੱਛਾ।
ਹਾਂ, ਸ਼ਾਹਕੋਟ ਤੇ ਲਿਆਏ।
ਲਿਆਂਦਾ ਉੱਕਣੇ।
ਹੈਂ,
ਉੱਕਣੇ ਲਿਆਂਦਾ ਬੰਨ ਕੇ।
ਸਵੇਰੇ ਉਹਦੇ ਕਰਮਨ ਦੇ ਘਰਾਂ ਤਾਰੇ ਉੱਤੇ, ਬਾਪੂ ਸਵੇਰੇ ਲਿਆਇਆ ਉਹਨੂੰ ਆਉਣ ਲੱਗੇ, ਹੁਣ ਉਹ ਆਪਣੇ ਨਾਲ ਲੈ ਗਿਆ।
ਹਾਂ, ਲਿਆਇਆ। ਹੂੰ।
ਕਹਿੰਦਾ ਚੈਨ ਟੱਪਦੀ ਇਹਦੀ।
ਟੱਪਦੀ ਆ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕੱਲ ਦੀ ਨੈਕਸਟ ਵੀਡੀਓ 'ਚ। ਕੱਲ ਨੂੰ 100% ਆ ਜਿਹੜੀ ਇੱਥੇ ਤੋਂ ਰਵਾਨਗੀ ਕਰ ਦਾਂਗੇ ਜਿੱਥੇ ਵੀ ਆਪਾਂ ਜਾਣਾ ਹਨਾ। ਅਜੇ ਪਲਾਨ ਕੋਈ ਨਹੀਂ ਹੈਗਾ ਵੀ ਕਿੱਧਰ ਨੂੰ ਜਾਣਾ। ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸ਼ੁਕਰੀਆ ਜੀ ਸਾਡੀ ਵੀਡੀਓ ਦੇਖਣ ਵਾਸਤੇ, ਧੰਨਵਾਦ ਜੀ।